ਸਵੇਰੇ ਮੋਟਰ ਦੇ ਉੱਤੇ ਆ ਗਏ ਤਾਂ ਲਾਜਾ ਜੀ ਹੁਣੀ ਕੁਰਸੀਆਂ ਕੱਢਣ ਲੱਗੇ ਆ ਤੇ ਸਾਭੀ ਜੀ ਹੁਣੀ ਆ ਰਹੇ ਆ ਤੇ ਸਵੇਰੇ ਅੱਜ ਵਲੌਗ ਮੋਟਰ ਤੋਂ ਸ਼ੁਰੂ ਕੀਤਾ ਆ ਤੇ ਆ ਮਿੱਤਰਾਂ ਦਾ ਪੇਪਲ ਯਾਰ ਹੁਣੀ ਨੰਦ ਲੈਣ ਆ ਜਾਂਦੇ ਆ ਸਵੇਰੇ ਸਵੇਰੇ ਕੰਮ ਹੁਣ ਕੋਈ ਨਹੀਂ ਹੁੰਦਾ ਪਾਣੀ ਪੋਣੀ ਲਾਤੇ ਆ ਕਣਕਾਂ ਨੂੰ ਸੋਨੰਦ ਮੇਲੇ ਆ ਪੂਰੇ ਤੇ ਕਿਹ ਆਈ ਬਾਤਾਂ ਆ ਇਹ ਮੋੜਲਾਂ ਸਾਡੀਆਂ ਫੇਰ ਅਜ ਰਸ ਗਈਆਂ ਪਤਾ ਨਹੀਂ ਇਹਨਾਂ ਕੀ ਪਤਾ ਨਹੀਂ ਭਰਾਵਾ ਕੀ ਇਹਨਾਂ ਨੂੰ ਹੋਇਆ ਰਹਿੰਦਾ ਆ ਲਾਉਨੇ ਬੀਬੀ ਨੂੰ ਜਾ ਕੇ ਬੀਬੀ ਬੀਬੀ ਥੋੜਾ ਜਨਾ ਟਿਚਕਮਿਚ ਕੇ ਕਰਨ ਲੱਗੀ ਜਿਆਦਾ ਮਾਤਾ ਤੇ ਮਨ ਜਾਂਦੀ ਯਾਰ ਬੀਬੀ ਨੂੰ ਕੋਈ ਸਮਝਾਉਨੇ ਪਿਆਰ ਨਾ ਵੀ ਉਹ ਨਾ ਪਤਾ ਨਹੀਂ ਜਿੱਦਾਂ ਬਜ਼ੁਰਗਾਂ ਦਾ ਦਿਮਾਗ ਜਿਹੜਾ ਹੋ ਜਾਂਦਾ ਨਾ ਉਮਰ ਦੇ ਹਿਸਾਬ ਨਾਲ ਉਦਾਂ ਦੇ ਸਭ ਕੁਝ ਸਮਝਦੀ ਆ ਇਹੋ ਜੀ ਨਹੀਂ ਗੱਲ ਤੇਜ ਬੜ ਤੇਰੀ ਆ ਕਰ ਜਾਂਦੀ ਕਿਸੇ ਵੇਲੇ ਉਹਨੂੰ ਆ ਕਿ ਮੇਰੀ ਨਾ ਸੋਭਾ ਹੀ ਹੁੰਦੀ ਰਵੇ ਚਲੋ ਹੋ ਜਾਂਦਾ ਆ ਕਿਸੇ ਵੇਲੇ ਮਨਾਲਾ ਨੇ ਮਨਾਲਾ ਨੇ ਆ ਲਓ ਜੀ ਇੰਜਨ ਦੀਆਂ ਆਵਾਜ਼ਾਂ ਆਉਂਦੀਆਂ ਆ ਲਾ ਕੇ ਠੱਕ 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 ਮੈਂ ਵੀ ਬਹੁਤ ਚਲਾਇਆ ਇੰਜਨ ਇੱਥੇ ਪਾਣੀ ਬਹੁਤ ਆਇਆ ਇੰਜਨ ਤੇ ਮੋਟਰ ਜਦੋਂ ਬਾਅਦ ਚ ਲੱਗੀ ਆ ਇੰਜਨ ਤੇ ਵਾਵਾ ਚੋਂ ਨੇ ਪਾਣੀ ਲਾਇਆ ਸਾਰੀ ਦਿੜੀ ਖਾਤੇ ਰਣਾ ਦੇ ਪਾਣੀ ਫੇਰ ਨਹੀਂ ਸਵਾਦਣ ਲੱਗਣਾ ਮੋਟਰ ਤੋਂ ਨੇ ਝਾੜ ਦਿੰਦੀ ਫੜ ਕੇ ਹੈ ਰਵੀ ਫੌਜੀਆ ਵਾਲੀ ਆ ਮੰਮੀ ਨੇ ਲੈ ਕੇ ਦਿੱਤੀ ਆ ਵਲੌਗ ਦੇਖਿਆ ਆਪਣਾ ਯਾਰ ਜੇ ਜੇ ਤਾੜਾ ਪਾਇਆ ਮੈਂ ਪਹਿਲਾਂ ਓਏ ਉਹ ਨਹੀਂ ਮੈਂ ਦੇਖਿਆ ਕੱਲ ਕੱਲ ਦੇਖਿਆ ਨਹੀਂ ਤੂੰ ਦੇ ਤੇ ਸਹੀ ਵੜਾ ਜਿਹਾ ਲਾ ਕੇ ਜਿੱਲੇ ਸ਼ੁਰੂ ਹੁੰਦਾ ਕੰਮ ਮੇਰੀ ਮੰਮੀ ਅੱਛਾ ਉਹ ਕੱਤੀ ਫੋਜ ਜਣਿਆ ਬਹੁਤ ਮਿੱਠੀ ਬੋਲੀ ਬੋਲਦੀ ਆ ਲੈ ਵੀ ਸਾਬੀ ਸਾਬੀ ਹਣੀ ਵੀ ਆ ਗਏ ਮੋਟਰ ਤੇ ਲੱਗੀਆਂ ਰੌਣਕਾਂ ਯਾਰ ਮੋਡਲਾਂ ਤੇ ਮੇਰੀਆਂ ਸੈੱਟ ਕਰੋ ਓਏ ਯਾਰਾ ਕੀ ਇਹਨੇ ਹੱਥ ਪਾਈ ਹੱਲਾਂ ਦੀ ਉਹਦੇ ਹੱਲ ਲੈ ਜਾਂਦੀ ਉਹਨੇ ਟਾਈਮ ਨਾਲ ਹੱਲੇ ਤੇ ਲੈ ਜਾਂਦੀ ਤੇ ਹਿਲਣਾ ਕਿਦਾਂ ਹੱਲ ਕੱਲੀ ਨਾਲ ਨਹੀਂ ਨਾ ਹਿੱਲੇ ਆ ਜਾਣਾ ਕਾਂ ਤੇ ਗੱਲ ਚੜਦੀ ਗੱਲ ਆ ਹਾਂਜੀ ਚੜਦੀ ਗੱਲ ਆ ਪਰ ਆਵਾ ਬੱਲੇ ਬੱਲੇ ਹੋਈ ਪਈ ਆ ਤੁਹਾਡੀ ਤੇ ਦੁਨੀਆ ਤੇ ਹੈ ਇਹ ਗੱਲ ਹੈ ਸਾਨੂੰ ਕੋ ਪੁੱਛਦਾ ਹੀ ਨਹੀਂ ਆ ਤੂੰ ਪੁੱਛ ਤੁਹਾਡੇ ਹੀ ਤਾਂ ਤੁਹਾਡੇ ਤੇ ਤੇਰੀ ਤੇ ਤੇਰੀ ਨੋ ਨਹੀਂ ਸਾਨੂੰ ਨਾ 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 ਤੇਰੀ ਕੋਈ ਫੋਕਾ ਪੁੱਛਣਾ ਨਾ ਗੱਲ ਤਾਂ ਤੁਹਾਡੀ ਆ ਸਾਰੀ ਤੇਰੀ ਤੇ ਤੇਰੀ ਨੋ ਦੀ ਬੱਲੇ ਬੱਲੇ ਆ ਬੀਬੀ ਇਹਲੇ ਇਹਲੇ ਤਾਂ ਤੁਸੀਂ ਸ਼ਾਗ ਹੀ ਆ ਦੁਨੀਆ ਤੇ ਤੇਰੀ ਆ ਹੈ ਤੇਰਾ ਤਾਂ ਤੇਰੀ ਆ ਉਹ ਚੱਲ ਗੱਲ ਅਲੱਗ ਆ ਤੇਰੇ ਮੇਰੇ 'ਚ ਕੋਈ ਵੰਡਿਆ ਦੱਸ ਤੇਰੇ ਮੇਰੇ 'ਚ ਵੰਡਿਆ ਕੁਛ ਨੇ ਨੇ ਵਧੀਆ ਤੇ ਦੱਸ ਦੇ ਨਾ ਨਾ ਕੁਝ ਨਹੀਂ ਵੰਡਿਆ ਹੋਰ ਹੈਂ ਕੁਝ ਨਹੀਂ ਵੰਡਿਆ ਮੈਨੂੰ ਕੁਝ ਨਹੀਂ ਚਾਹੀਦਾ ਹੱਸ ਖੇਡ ਕੇ ਵੀ ਜਿਹੜਾ ਟਾਈਮ ਨਿਕਲ ਜੇ ਨਾ ਪਿਆਰ ਚਾਹੀਦਾ ਉਹ ਸਭ ਤੋਂ ਵਧੀਆ ਹੈ ਹਨਾ ਹਾਂ ਤੂੰ ਤਾਂ ਅੰਦਰ ਉਸਤ ਹੈ ਤੇ ਆਪਾਂ ਤਾਂ ਅੰਦਰ ਉਸਤੇ ਆਂ ਖੁਸ਼ ਰਿਹਾ ਕਰੋ ਖੁਸ਼ ਚੜਦੀ ਕਲਾ ਚ ਰਿਹਾ ਕਰੋ ਕਿੱਦਾਂ ਫਿਰ ਤੈਨੂੰ ਮੈਡਮ ਦੀ ਕਿੱਦਾਂ ਮੈਡਮ ਆਏ ਸੀ ਕਿੱਦੇ ਕਿੱਦਾਂ ਲੱਗੀ ਤੈਨੂੰ ਵੀ ਮਤਲਬ ਮੈਡਮ ਦਾ ਚਾਹ ਮਗਰ ਉਹ ਜਪਦਾ ਨਹੀਂ ਉਹ ਕਰਦੀ ਉਹ ਜ ਨਹੀਂਵੇਂ ਨਹੀਂ ਗੱਲਾਂ ਸੁਣਦੇ ਮਗਰ ਉਹ ਜੀ ਤੂੰ ਉਹ ਲੈ ਬੰਨੇ ਕਹਿੰਦੀ ਉਹ ਬੰਨੇ ਕਹਿੰਦੀ ਬਰੇ ਬਰੇ ਪਾਣੀ ਹਾਂ ਬੜੀ ਤੇਜ਼ ਆ ਬੀਬੀ ਨਹੀਂ ਉਹ ਜਾਣ ਕੇ ਛੇੜਦੀ ਸੀਗੀ ਅੱਛਾ ਅੱਛਾ ਇਹ ਨੋ ਆਪਣੀ ਦੀ ਤਾਰੀਫ ਕਰ ਜੇ ਆ ਬਹੁਆ ਨਹੀਂ ਉਹ ਬਹੁ ਬਹੁਤ ਵਧੀਆ ਇੰਟਰਵਿਊ ਕੀਤੀ ਐ ਤੇ ਬਹੁਤ ਵਧੀਆ ਚਾਚਾ ਰਾਤ ਮੈਨੂੰ ਮੈਸੇਜ ਆਇਆ ਮੈਂ ਸੁਣਾਉਣਾ ਉਹ ਕਹਿੰਦੇ ਬੀਬੀ ਦਾ ਨੋ ਨੋ ਕਿ ਦਾੜਾ ਠੀਕ ਹੈ ਨੋ ਜਿਹੜਾ ਖਰਾਬ ਹੀ ਬੀਬੀ ਨੂੰ ਕਹੇ ਤੇਲ ਗਰਮ ਕਰਕੇ ਲਾਓ ਸੁਣ ਲਈ ਸੀ ਮੈਂ ਤੇ ਬੜਾ ਪਿਆਰ ਕਰਦੀ ਕਹਿੰਦੀ ਬੀਬੀ ਨਾਲ ਮੇਰਾ ਇੰਨਾ ਕਿ ਨਿੱਗ ਨਿੱਗਾ ਵਾਲਾ ਪਿਆਰ ਪੈ ਗਿਆ ਨਾ ਮੈਨੂੰ ਇਦਾਂ ਲੱਗਦਾ ਕਿ ਜਿਦਾਂ ਮੇਰੀ ਆਪਣੀ ਦਾਦੀ ਹੁੰਦੀ ਆ ਉਹ ਬੀਬੀ ਇਦਾਂ ਹੀ ਕਹਿੰਦੀ ਸੀ ਹਾਂ ਇਹ ਹੁਣ ਰਾਤ ਮੈਨੂੰ ਦੱਸਿਆ ਕਹਿੰਦੀ ਬੀਬੀ ਨੂੰ ਕਹੇ ਤੇਲ ਗਰਮ ਕਰਕੇ ਲਾਓ ਤੇ ਨੋ ਠੀਕ ਹੋ ਜਾਊਗਾ ਇੱਕ ਪਰਸੋਂ ਬੜਾ ਦੁਖੇ ਫਿਰ ਮੈਂ ਹਾਰ ਕੇ ਕਹਿੰਦਾ ਫਿਰ ਮਿਲਣਾ ਹਾਂ ਆਪਣੀ ਦੇਖ ਕੇ ਦਿੱਤਾ ਇਦ ਬਿਲਕੁਲ ਚੜਦੀ ਕਲਾ ਜੀ ਬੀਬੀ ਮੈਂ ਕਹਾ ਖੁਸ਼ ਆ ਮੈਂ ਕਹਾ ਨੋ ਠੀਕ ਆ ਹੁਣ ਅੱਗੇ ਨਾਲੋ ਆ ਠੀਕ ਆ ਤੇ ਕਹਦੇ ਇੱਕ ਆ ਪੁੱਤ ਦੀਏ ਠੀਕ ਆ ਤੂੰ ਕਹ ਫੇਰ ਆਵੀਂ ਕਹਦੇ ਹਾਂ ਹਾਂ ਕਹਦੇ ਵੀਡੀਓ ਚ ਅੱਛਾ ਪੁੱਤ ਦੀਏ ਠੀਕ ਠਾਕ ਆ ਤੂੰ ਆ ਫੇਰ ਆਈ ਮੜ ਕੇ ਫੇਰ ਮੈਨੂੰ ਮਿਲਣ ਆਈ ਹਾਂ ਕਹਾ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਠੀਕ ਆ ਜੇ ਠੀਕ ਹਾਂ ਮੈਂ ਆਏ ਹੈਂਗਾ ਮੈਨੂੰ ਮਿਲਣ ਆਈ ਉੱਧਰ ਵੀ ਉੱਧਰ ਵੀ ਆਵਾਜ਼ ਮਾਰ ਮੜੀ ਜੀ ਆਈ ਕਿੱਥੇ ਆ ਗਈ ਆਈ ਆ ਆਈ ਜੀ ਆਵਾਜ਼ ਮਾਰੀਂ ਜੀ ਆਉਗੀ ਕਬ ਆਇਓ ਥੱਲੇ ਮੇਰੀ ਨਹੀਂ ਪਹਾਨੀ ਨਿਕਲਣੀ ਮਾਰ ਦੇ ਮੜੀ ਜੀ ਕੱਦ ਇੱਧਰ ਆ ਨੀ ਨਹੀਂ ਇੱਧਰ ਜੀ ਬੰਨਾ ਹਾਂ ਨਹੀਂ ਤਾਂ ਕਲੀ ਨੂੰ ਤਾਂ ਕਹਾਂ ਨਹੀਂ ਕਹਦੇ ਨਾਂ ਲੈਣਾ ਨਾਂ ਲੈ ਦੇ ਨਹੀਂ ਇੱਧਰ ਆ ਜਿੱਦਾਂ ਕਹਿੰਨੀ ਹੁੰਨੀ ਉਦਾਂ ਕਹਦੇ ਥੋੜਾ ਜਿਹਾ ਆਇਆ ਹਾਂ ਥੱਲੇ ਦਾ ਕਲਦੀਪ ਪਰ ਆਇਆ ਉੱਤੇ ਆਜਾ ਆਇਆ ਬੜੇ ਪਿਆਰ ਨਾਲ ਬਾਜੀ ਮਾਰੀ ਆ ਮੈਂ ਪਿਆਰ ਨਾਲ ਪਿਆਰ ਰੱਖਿਆ ਤਾਂ ਗਾਣਾ ਮਾਰਾ ਜਿਆ ਹੋਰ ਜ਼ੋਰ ਦੀ ਮਾਰੀ ਜੀ ਤੇਰਾ ਇਹ ਨਾ ਬੋਲ ਮਾਰੀ ਜੀ ਫੋਨ ਉੱਧਾ ਤੇਰਾ ਬੋਲ ਬੜਾ ਆ ਹੁਣ ਤੇਰਾ ਫੋਨ ਲੈ ਇਹ ਗੱਲਾਂ ਮੇਰਾ ਫੋਨ ਹੋ ਗਿਆ ਇਹ ਚੱਲ ਮਾਰ ਦੇ ਬਾਗ ਹਾਂ ਇਧਰ ਆ ਨਹੀਂ ਆ ਆਹ ਤੇਰਾ ਵੀ ਵਿਹੱਕ ਬਣਦਾ ਇਹ ਚ ਥੋੜੀ ਕੋਈ ਗੱਲ ਮੈਂ ਬੀਬੀ ਉੱਧਾ ਇੱਕ ਗੱਲ ਅੱਛਾ ਇੱਕ ਗੱਲ ਵੇਖੀ ਮੈਡਮ ਸਾਹਮਣੇ ਕਿੰਨਾ ਚੰਗਾ ਬਣੀ ਬੀਬੀ ਮੰਮੀ ਦੇਖਿਆ ਹਣਾ ਮੈਡਮ ਨਾਲ ਮੰਗ ਰੋ ਆਣ ਕੇ ਮਗਰ ਆਣ ਕੇ ਬੜਾ ਮੈਡਮ ਨਾਲ ਚੰਗੀ ਮਣੀ ਬਥੇਰੀਆਂ ਗੱਲਾਂ ਕੀਤੀਆਂ ਪਤਾ ਕੀ ਕਹਿੰਦੀ ਅਸੀਂ ਤਾਂ ਅਸੀਂ ਤੇ ਬੀਬੀ ਨਾਲ ਹੀ ਜੀਣੇ ਆ ਇੱਥੇ ਕਿਹਾ ਹੀ ਨਾ ਮਗਰ ਦੀਆਂ ਗੱਲਾਂ ਆ ਆ ਦੇਖਿਆ ਇਹਨੇ ਸ਼ੇਕ ਕਰ ਦਿੱਤੀ ਮੇਰਾ ਹਾਸਾ ਆ ਗਿਆ ਮੈਂ ਕਿਹਾ ਓਦਾਂ ਬੀਬੀ ਨੂੰ ਵੇਖ ਕੇ ਰਾਜੀ ਨਹੀਂ ਹੈ ਹੱਸੀ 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 ਕਿਉਂ ਨਹੀਂ ਵੇਖ ਕੇ ਰਾਜੀ ਹੈ ਉਹ ਠੀਕ ਆ ਕੋਈ ਗੱਲ ਆ ਠੀਕ ਆ ਚੱਲੀ ਜਾਂਦਾ ਮਾੜਾ ਮੋਟਾ ਤਰਾਜ ਇੱਥੇ ਦੋ ਪਾਂਡੇ ਖੜਕਦੇ ਖੜਕਦੇ ਆ ਸਾਡੇ ਖੜਕਦੇ ਆ ਸਾਡੇ ਟੁੱਟ ਜਾਂਦੇ ਆ ਉਹ ਇਹ ਪਟਕਾ ਦੇ ਮੜਕੇ ਮੈ ਲੈ ਲਈ ਹੁੰਦੇ ਛੇਤੀ ਲੈ ਬਾਗੇ ਬੜਾ ਮੇਗੇ ਹੁਣ ਲੱਗਦੇ ਭਾ ਦੇਲਾ ਆ ਜਾ ਆ ਜਾ ਇਧਰ ਦੇਲਾ ਤਿੰਨ ਬਾਜਾ ਮਾਰਤੀ ਆਈ ਦੇਲਾ ਆਈ ਹੈ ਫੇਰ ਕਾਲਾ ਖੜ ਗਿਆ ਹੈ ਕਾਲਾ ਜਾਣ ਕੇ ਖੜ ਗਿਆ ਤਿੰਨ ਬਾਜਾ ਕਿਦਾਂ ਦੀਆਂ ਮਾਰੀਆਂ ਪਈ ਪੁੱਤ ਮਾਰੀਆਂ ਕਲਦੀਪ ਕੋਰੇ ਪਹਿਲਾਂ ਕਿਹਾ ਕੋਰ ਨਾਲ ਲਾਈ ਮੈਂ ਕੋਰ ਨਾਲ ਨਾਲ ਕੁ ਹੋਰ ਲਾਈਏ ਰੀਪੇ ਉਹਦਾ ਹੀ ਹੈ ਹਾਂ ਕੁਲਦੀਪ ਕੌਰ ਕਿਹਾ ਹਾਂ ਤਾਂ ਵੀ ਨਹੀਂ ਆਈ ਅਸਲ ਵਿੱਚ ਨਾ ਇਹਨੂੰ ਨਾ ਪਤਾ ਨਹੀਂ ਕਿ ਜਾਂ ਪਿੱਛੋਂ ਕੋਈ ਪੰਪ ਛਾੜਦਾ ਆ ਜਾਂ ਕੋਈ ਇਹਦੇ ਪੇਕਿਆਂ ਵਾਲੋਂ ਛਾੜਦਾ ਜਾਂਦੀ ਇਹਨੂੰ ਕਿਹ ਕਾਨੂੰਨ ਨੇ ਨਾਮ ਦਾ ਨਾਮ ਨਹੀਂ ਦਿੰਦਾ ਨਹੀਂ ਇਹਨੂੰ ਕਿਤੇ ਕਹਿੰਦੀ ਮਰਨਾ ਮੇਰੇ ਤੋਂ ਲੈ ਕੇ ਨਾ ਇਹਨੇ ਉਹ ਦੇ ਲਾ ਉਹ ਦੇ ਲਾ ਬਸ ਮੈਂ ਨਹੀਂ ਲੈਂਦੀ ਦੱਸ ਡਰ ਗਈ ਨੇ ਮੈਂ ਲੈ ਤੂੰ ਕੀ ਆ ਮੈਂ ਆ ਗਈ ਆ ਗਈ ਆ ਗਈ ਨਾ ਚੁਗਰੀਆਂ ਕਰ ਆ ਆ ਜਾ ਆ ਗਈ ਆ ਗਈ ਚੁਗਰੀਆਂ ਕਰਦੇ ਤੇਰੀਆਂ ਆ ਗਈ ਆ ਨਹੀਂ ਭਾਲਤਾ ਕਿਹੜਾ ਸੌਂਦਿਆਂ ਨਹੀਂ ਕਲੇਸ਼ ਆ ਸਾਰਾ ਕੁਛ ਆਹੋ ਹੋਏ ਨਾ ਹਾਂ ਤੇਲੇ ਨਹੀਂ ਕਰੇ ਕਹਿੰਦਾ ਕਲੇਸ਼ ਕਰ ਤੇ ਮੈਂ ਕਲੇਸ਼ ਕਰ ਉਹ ਨਹੀਂ ਕਹਿੰਦਾ ਉਹਨੂੰ ਪਤਾ ਹੈ ਵੀ ਡਰਦੇ ਆ ਕਹਿਣਾ ਨਹੀਂ ਪੜਦਾ ਹੋਰ ਚਾਹੀਦੀ ਕਿਉਂ ਨਹੀਂ ਗਈ ਚਾਹ ਇਹ ਕਿਹਾ ਤਾਂ ਕਹਿਣਾ ਨਹੀਂ ਚਾਹ ਤਾਂ ਬਿਨਾ ਤੇ ਸਾਡੀਆਂ ਟਰਬੋ ਨਹੀਂ ਚੱਲਦੀ ਸਾਡੇ ਸਾਡੇ ਰੋਵਰਾ ਬਣਾ ਨਹੀਂ ਕਹਣਾ ਪਿਆਰ ਨਾਲ ਕਹਿਣਾ ਤੇ ਚੀਜ਼ ਮਿਲੂਗੀ ਇੱਦਾਂ ਨਹੀਂ ਮਿਲਣੀ ਕਰਦ ਨਾਲ ਹੀ ਲੈਂਦੇ ਗੱਲ ਵੱਡਣ ਨੂੰ ਗੁੱਸੇ ਨਾਲ ਬੋਲੀ ਤੇ ਚਾਹ ਫਟ ਨਹੀਂ ਕਰਦ ਰੱਖੀ ਬੱਚਾ ਦੇਖ ਲੈ ਗੱਲ ਵੱਡਣ ਨੂੰ ਮੜ ਦੇ ਜੇ ਗੁੱਸੇ ਚੋਂ ਬੋਲਣੇ ਮੜ ਦੇ ਜੇ ਮੈਨੂੰ ਚੰਗਾ ਮੰਦਾ ਬੋਲਦਾ ਕਰਨਾ ਹੀ ਕਰਦਾ ਕਾ ਆ ਕੋਲੇ ਯਾ ਇੱਦੈ ਕਰਦੇ ਮਿਲਾ ਨਹੀਂ ਕਰ ਹਾ ਇੱਦੈ ਇੱਦੈ ਉਹ ਦੱਸ ਕਿੱਡੀ ਗੱਲ ਆ ਯਾਰ ਤੇ ਲੈ ਹੈ ਐਡੇ ਨਗਾ ਦੇ ਇਹ ਵੱਧ ਗਈ ਆ ਮਾੜਾ ਸਮਾ ਦੇ ਤੇਰੇ ਹੱਥੋਂ ਜਦ ਨੋਟ ਚਾਹੀਦਾ ਮੇਰੇ ਸੋਣੀ ਤੇ ਗਤੀ ਹੋਣੀ ਉਦਾਂ ਨਹੀਂ ਹੋਣ ਲੱਗੀ ਤਾਂ ਮੈਂ ਜਾਣਾ ਹੁੰਦਾ ਨਹੀਂ ਲੈਣਾ ਕਹ ਸੱਸ ਦਾ ਕਤਲ ਲਿਖਿਆ ਨੋਟੋਂ ਤਾਂ ਨਹੀਂ ਯਾਰ ਹਰ ਜਾ ਨਾਨੇ ਸਾਰੇ ਵੱਜ ਜਾਊਗਾ ਨੋ ਨੋ ਨੇ ਹਾਂ ਸਹੀ ਗੱਲ ਆ ਸਾਰੇ ਤੇਰੀ ਤੇਰੀ ਹੋਰ ਫਤੋ ਹੋਏਗੀ ਸਾਰੇ ਤੇਰਾ ਤੇਰਾ ਕਟਾਪਾ ਲਾਉਣਗੇ ਤੇਰਾ ਹਾਂ ਤੇਰੇ ਚੰਗੀ ਤੈਨੂੰ ਕਹਿਣਗੇ ਬਹੁਤ ਚੰਗੀ 9700 ਮਾਰ ਦਿੱਤੀ ਇਹ ਸੱਸ ਤਾਂ ਮਰਨ ਵਾਲੀ ਹੈਗੀ ਇਹ ਨਹੀਂ ਹੈਗੀ ਮਰਨ ਵਾਲੀ ਉਹ ਕਹਿੰਦੀ ਉਹੀ ਤੇ ਪੰਗਾ ਸਾਰਾ ਇਹ ਨਹੀਂ ਮਰਨ ਵਾਲੀ ਕਾਹਵਾਂ ਲੰਗੜੀ ਲੰਗੜੀ ਤੁਰ ਹੀ ਰਹਿਣਾ ਸ਼ਰਮ ਹੋ ਗਈ ਬਹੁਤ ਇਹਦੀ ਮੈਨੂੰ ਸ਼ਰਮ ਹੋ ਗਈਆਂ ਬਹੁਤ ਇਹ ਦਾ ਲੱਭਦਾ ਹੀ ਤਾਂ ਕੱਲ ਕਹੀ ਸਾਣੇ ਚੜੀ ਹੋਣੀ ਸਾਣੇ ਚੜੀ ਨਾ ਚੜੀ ਕਾ ਨਹੀਂ ਕੌਣ ਚੜੀ ਸਾਣੇ ਮੈਨੂੰ ਕਹਿੰਦੇ ਤੇ ਚੜੀ ਆ ਬੇਬੇ ਸਾਰੇ ਚੜੀ ਆ ਉਹ ਤੇ ਮੈਂ ਤੁਹਾਨੂੰ ਉਹਦੇ ਉੱਤੋਂ ਦੀ ਚੜ ਗਈ ਜਾਂ ਮੈਂ ਉਹਦੇ ਉੱਤੋਂ ਕੀ ਲਿਉਣੀ ਇਹਨੇ ਇਹਨੇ ਉਸ ਤੇ ਉਹ ਸੁਈ ਮੁਰਗੇ ਕਰਦੇ ਉੱਥੇ ਹੀ ਰੱਖਦੀ ਹੈ ਦਿਨਾਂ ਇਹਨਾਂ ਮਰਜ਼ੀ ਪਿਆਰ ਕਰ ਲੋ ਉੱਥੇ ਸੁਈ ਰੱਖਦੀ ਉਹ ਦਿਲਾ ਹੁੰਦੇ ਆ ਗਈ ਨਾ ਉਹ ਹੀ ਗੱਲਾਂ ਤੇ ਹੁਣ ਮੈਂ ਮੈਂ ਹੀ ਨਹੀਂ ਵੀ ਹੋਈ ਮੈਂ ਹਾਂ ਕੇ ਦਾ ਇਹ ਆ ਇਹ ਆਤੇ ਉਹਦਾ ਸੀਗਾ ਕਲਦੀਪ ਕਰਨੀ ਵੀ ਨਹੀਂ ਹੋ ਸਕਦੀ ਕਹਿੰਦੀ ਮੈਂ ਨਹੀਂ ਨਹੀਂ ਹੋ ਸਕਦੀ ਉਹ ਨਾ ਬੈਠਾ ਇਹ ਕੋਈ ਲੋਗਾਲਦੀ ਨਹੀਂ ਕਿ ਲਾਲੇ ਦੀ ਧੀ ਆ ਹੈ ਇਹ ਨਹੀਂ ਹੋ ਸਕਦੀ ਨਹੀਂ ਅੱਛਾ ਹਾਂ ਪਰ ਨਵਾਂ ਦੀ ਆ ਇਦਾਂ ਹੀ ਆ ਲਾਲੇ ਦੀ ਕੰਨ ਚਲੋ ਕੋਈ ਗੱਲ ਤਾਂ ਵੀ ਕੋਈ ਗੱਲ ਤਾਂ ਵੀ ਕੋਈ ਗੱਲ ਕਰਾ ਕਿ ਢੀ ਗੱਲ ਆ ਤਾਂ ਵੀ ਕੋਈ ਗੱਲ ਨਹੀਂ ਹਾਂ ਪਰ ਕਿੱਡੀ ਗੱਲ ਚਲੋ ਚੰਗੇ ਉਦਾਂ ਕਿ ਲਾਲੇ ਮੰਗਦੇ ਇੱਥੇ ਬੈਠ ਲਾਗੇ ਬੈ ਇੱਥੇ ਬੈ ਪਰ ਇਹ ਦੇ ਮੰਜੇ ਤੇ ਨਹੀਂ ਮੈਨੂੰ ਮੈਂ ਐਦਾਂ ਬਹਿਣਾ ਆ ਲੈ ਇਹ ਦੇ ਮੰਜੇ ਤੇ ਨਹੀਂ ਕੋਈ ਮੁਸ਼ਕਲ ਤੇਰੀ ਜੁਗਾਂ ਪੈਂਦੀ ਕਾਂ ਨਹੀਂ ਚਲੋ ਆਪਾਂ ਨਾ ਹਾਂ ਦੇਲਾ ਬਿਸਤਰਾ ਚੱਕਦਾ ਬੀਬੀ ਤੇਰਾ ਉਹਦੇ ਨਹੀਂ ਮੈਨੂੰ ਜੂਹਾ ਪਈਆ ਯਾਰ ਆ ਬੜੀ ਮਾੜੀ ਗੱਲ ਲੱਗਦੀ ਹੈ ਅਜੇ ਤਾਂ ਮੈਂ ਕੰਬਲ ਵੀ ਮੈਂ ਉਹ ਵਿਛਾਇਆ ਜਿਹੜਾ 4-5 ਸਾਲ ਤੋਂ ਤੋਤਾ ਹੀ ਨਹੀਂ ਉਹ ਵਿਛਾਇਆ ਮੇਰੀ ਗੱਲ ਸੁਣ ਅਜੇ ਤਾਂ ਮੈਂ ਮਹਾਰਾਜ ਨੇ ਤੇਰੇ ਨੂੰ ਇਹ ਨਿਕ ਅਕਲ ਦਿੱਤੀ ਆ ਇਹ ਤਾਂ ਮੈਂ ਹਾਂ ਜੇ ਦੇਲਾ ਸਾਰਾ ਕਾ ਸਾਫ ਸੁਥਰਾ ਤੇ ਇਹ ਪਰ ਮੈਂ ਨਹੀਂ ਨਾ ਮੈਨੂੰ ਮੈਨੂੰ ਸਾਫ ਨਹੀਂ ਲੱਗਦਾ ਆ ਲੈ ਮੈਨੂੰ ਨਹੀਂ ਸਾਫ ਲੱਗਦਾ ਕੁਛ ਵੀ ਆ ਲੈ ਇਹ ਨਹੀਂ ਸਾਫ ਲੱਗਦਾ ਆ ਗੰਦਾ ਬਿਸਤਰਾ ਆ ਦੇ ਲੈ ਤੂੰ ਹੀ ਵਿਛਾ ਦਿੱਤਾ ਮੇਰੀ ਵਾਲਾ ਭਾਵਾ ਟੁੱਟਿਆ ਬਸਾ ਦੇ ਮੈਂ ਕੋਈ ਨਹੀਂ ਜਾ ਇਹਲੇ ਤੇਰਾ ਹੁਕਮ ਚੱਲਦਾ ਇਹਲੇ ਤੇਰਾ ਅਰڈر ਚੱਲਦਾ ਮੇਰਾ ਆਰਡਰ ਚੱਦਾ ਇੱਧਰ ਚੱਲਣ ਲੱਗਾ ਕਿ ਨਹੀਂ ਹਾਂ ਦੇਖਿਆ ਆਰਡਰ ਚੱਲਦਾ ਉਹਦੋਂ ਮੈਂ ਆਰਡਰ ਮੇਰੇ ਅੱਗੇ ਮੈਕ ਰੱਖਿਆ ਲੈ ਕੀ ਆਰਡਰ ਹੈ ਤੇਰਾ ਬੇਬੇ ਨੇ ਪੇਮੈਂਟ ਅਜੇ ਤੱਕ ਇਹਨਾਂ ਤੇ ਹੋਰ ਕਰਨਾ ਬਤਾ ਉਹ ਮੈਕ ਮੇਰੇ ਅੱਗੇ ਅੰਡਾ ਆ ਬਗਾ ਕੇ ਚੀਜ਼ ਮਾਰ ਦਿੱਤੀ ਕੀ ਕਾ ਕੀ ਇਹ ਹਕਾ ਦਾ ਹੱਕ ਹੈ ਉਹ ਇਹ ਇਹ ਸੱਸਾਂ ਵਾਲਾ ਹੈਗਾ ਕੰਮ ਸੱਸਾਂ ਨੂੰ ਕੋਈ ਲੱਕੇ ਨੋਹ ਆਹੋ ਸੱਸ ਕਿੰਦੀ ਮਾਰੀ ਹੋਏ ਮੈਂ ਤੇਰੀ ਮਾਂ ਤਾਂ ਹੈ ਹਾਂ ਸਹੀ ਗੱਲ ਹੈ ਬੇਬੇ ਕਿ ਨਹੀਂ ਤੂੰ ਮੀਟ ਕਮਾੜੂਗੀ ਸਾਸਨ ਤੇ ਨਹੀਂ ਮਾੜੀ ਤੇ ਇਹਦੀ ਸੱਚੇ ਦਾਨੀ ਮਾੜੀ ਮੈਂ ਐਨੇ ਮਾੜੀ ਬਣ ਬੜਾ ਤਾ ਬਹੁਤ ਹੀ ਮਾੜੀ ਤਾਂ ਠੀਕ ਆ ਮੈਂ ਮੈਂ ਤੂੰ ਤਾਂ ਬੜੀ ਤਾਰੀਫ ਕਰਦੀ ਮੈਂ ਨਹੀਂ ਕਰਦੀ ਮੈਂ ਮਾੜੀ ਸਹੀ ਹੱਥ ਤੋਂ ਲਾਂ ਬਿਸਤਰੇ ਨੂੰ ਵਾਸਤ ਲੱਗੇ ਆ ਤੇਰਾ ਥੋੜਾ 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 ਹੱਥ ਕਈ ਫਾਦੀ ਹੋ ਗਈ ਆ ਯਾਰ ਫਾਦੀ ਹੋ ਗਈ ਨਹੀਂ ਹੁਣ ਮੇਰੇ ਹੱਥ ਮਾੜੇ ਹੋਏ ਆਏ ਤਾਂ ਮੈਂ ਅੱਜ ਤੂੰ ਤੇਰੇ ਆਇਆ ਕਰਦੀ ਰਹੀ ਆ ਮਾੜਾ ਕਿ ਸਾਗ ਅਜਰਾ ਕਿਉਂ ਛਲਾਉਣੀ ਆ ਜੇ ਮੇਰੇ ਇੰਡੇ ਹੱਥ ਮਾਰੇ ਨਹੀਂ ਮੈਂ ਛਲਾਉਂਦੀ ਛਲਾ ਲਈਗਾ ਬਸ ਹੋਣਾ ਮੈਂ ਉਹਨਾਂ ਦੇ ਦਿੰਦੀ ਮੇਰੀ ਕਦਰ ਹੈਨੀ ਮੈਂ ਤਾਂ ਤੈਨੂੰ ਪਹਿਲਾਂ ਕਹਿੰਨਾ ਕਦਰ ਮੁੱਕ ਗਈ ਸਾਡੀ ਦੋਨਾਂ ਦੀ ਘਰ ਚੋਂ ਤੇਰੀ ਤਾਂ ਭਰਾ ਹੋਏਗੀ ਤੇਰਾ ਪੁੱਤ ਵੀ ਨਹੀਂ ਹੈ ਹੈ ਜੋ ਕੋਈ ਕਾਸਾ ਹੋਏ ਗਾੜੀ ਆਉਣਾ ਜਿੰਨਾ ਤੂੰ ਭਲਾ ਕਰੇਂਗੀ ਉਹਨੇ ਤੇਰੇ ਅੱਗੇ ਆਉਣਾ ਉਹ ਗਾੜੀ ਆਉਣਾ ਉਹ ਗਾੜੀ ਕੁੜੀ ਦਾ ਤੈਨੂੰ ਸ਼ਰਮ ਚਾਹੀਦੀ ਮੈਂ ਹੈ ਕੌਣ ਆਹ ਉਹਨਾਂ ਨੂੰ ਪਤਾ ਹੈਗਾ ਕੌਣ ਮੈਂ ਪਤਾ ਮੈਨੂੰ ਮੰਮੀ ਮੇਰੀ ਗੱਲ ਸੁਣ ਲੈ ਬੀਬੀ ਦੀ ਕਰਿਆ ਕਰ ਕਦਰ ਮੈਂ ਤਾਂ ਦੱਸਿਆ ਬੀਬੀ ਦੀ ਕਦਰ ਕਰੇਗੀ ਤੇ ਮੈਂ ਲੋਕਾਂ ਨੂੰ ਦੱਸ ਦੇਣਾ ਵੀ ਬੀਬੀ ਦੀ ਕਦਰ ਨਹੀਂ ਕਰਦੀ ਮੰਮੀ ਤੇਰਾ ਕਿਹੜਾ ਬੰਦਾ ਉਹ ਮੇਰਾ ਪੁੱਤ ਲੱਗਦਾ ਤੇਰਾ ਜੰਮਿਆ ਆ ਮੜਾ ਆ ਉਹ ਆ ਮੜਾ ਇਹ ਤੈਨੂੰ ਅੱਥਾ ਤੇ ਚਾਹ ਕਹਿੰਦਾ ਤੇਰਾ ਮੋਂ ਤੇਰਾ ਐਡਾ ਸ਼ਰਮ ਕਰ ਕੋ ਦਫਾ ਹੋ ਜਾ ਤੈਨੂੰ ਨਾ ਸੁਣਦਾ ਤੈਨੂੰ ਸ਼ਰਮ ਐ ਨਹੀਂ ਕਰਨ ਮਾਰੀਂਗਾ ਸੁਣਦਾ ਦੇਖ ਉਹ ਉਹ ਵੀ ਵੀ ਘਰ ਦੇ ਬੋਲਦੇ ਨਹੀਂ ਉਹਨੂੰ ਪਤਾ ਨਹੀਂ ਜਿੱਦਾਂ ਇਹ ਕੋਈ ਤਾਂ ਕੀ ਪਤਾ ਹੈ ਨਹੀਂ ਕੀ ਕਰ ਦਿੱਤਾ ਉਹਦਾ ਮੰਤਰ ਟੂਣਾ ਨਹੀਂ ਜਿੱਦਾਂ ਕੋਈ ਬੜੀ ਇਹਨੇ ਕਿਹਾ ਚਾਰ ਆਵਾਜ਼ ਬੜੀ ਹੈ ਮੈਨੂੰ ਲੱਗਦਾ ਰਾਣੀ ਮਾਮੀ ਨਾਲ ਗੱਲਾਂ ਤਾਂ ਹੀ ਕਰਦੀ ਇਹਦੀ ਕਿ ਇਹਨਾਂ ਨੇ ਉਹਦਾ ਕੀ ਇਹਨਾਂ ਨੇ ਸਿਰ 'ਚ ਪਾਤਾ ਹੈ ਕੋਈ ਕਿਸੇ ਕਿਸੇ ਬਾਬੇ ਕੋ ਜਾਂਦੀਆਂ ਦੋਨੇ ਜਾਂਦੀਆਂ ਕਿਸੇ ਬਾਬੇ ਕੋ ਇਹ ਵੀ ਸਬੂਤ ਮਿਲਦਾ ਹੈ ਬੇਬੇ ਕੋਈ ਕਈ ਵਾਰ ਸੁਣਿਆ ਵੇ ਇਹਨੇ ਕੁਝ ਕਰ ਦਿੱਤਾ ਬੇਬੇ ਕਰਦੇ ਨਹੀਂ ਆਪਣੇ ਪਾਪਾ ਜੀ ਨੂੰ ਕੁਝ ਕੀਤਾ ਮੈਂ ਵੀ ਸਿੱਖ ਲਵਾਂ ਸੋ ਪਾਪੇ ਨੂੰ ਨਹੀਂ ਕੀਤਾ ਤੂੰ ਵੱਡਾ ਲਈ ਨੂੰ ਕੀਤਾ ਕੁਝ ਉਹ ਤਾਂ ਬੋਲਦਾ ਨਹੀਂਗਾ ਹਾਂ ਡੈਡੀ ਬੋਲਦਾ ਹੀ ਨਹੀਂ ਕਿ ਕਿਦਾ ਬੋਲਦਾ ਇਹ ਤੜਫਦਾ ਹੀ ਅੱਗੇ ਤੇ ਗਾਲਾਂ ਕੱਢਦਾ ਸੀ ਸਹੀ ਗੱਲ ਆ ਰੱਖਿਆ ਜਿਹੜਾ ਮਿੰਟ ਚ ਕਰ ਦਿੰਦਾ ਬੀਬੀ ਮੈਂ ਤਾਂ ਨਹੀਂ ਵੀ ਦੱਸ ਦਿੰਦਾ ਡੈਡੀ ਨੇ ਤੇ ਪਹਿਲਾਂ ਤੇ ਇਹਨੂੰ ਕੁਸਕਣ ਨਹੀਂ ਦਿੰਦਾ ਹੈ ਦੇਖ ਲੈ ਤਾਂ ਹੁਣ ਹਰੇ ਕੀ ਉਹ ਬਚਾਰਾ ਹੁਣ ਉਹ ਉਹ ਕੱਲ ਮੈਂ ਕਿਹਾ ਵੀ ਮੈਂ ਕਿਹਾ ਵੀ ਉਹ ਬੀਬੀ ਨੂੰ ਨਾ ਮੰਮੀ ਇਦਾਂ ਬੋਲੀ ਉਹ ਕਹਿੰਦਾ ਕੋਈ ਗੱਲ ਨਹੀਂ ਬੀਬੀ ਕਿਹੜਾ ਘਟਿਆ ਆਹ ਗੱਲ ਕਹੀ ਉਹਨੇ ਹੁਣ ਨਹੀਂ ਸੁਣਦਾ ਉਹ ਆਹ ਗੱਲ ਸੀ ਇਹ ਫੇਕੋ ਕਿਤ ਕੀ ਉਹ ਕਹਿੰਦਾ ਹੁਣ ਸ਼ੁਕਰ ਹੈ ਮਰੀ ਮੁੱਢੀ ਮੋਢੀ ਵੀਰ ਨਾਲ ਚੱਲਦੀ ਆ ਹੁਣ ਉਹ ਓਏ ਸੁਖਣਾ ਸੁਖਦਾ ਹੁਣ ਉਹ ਕੱਲਾ ਮੇਰੇ ਬਗੈਰ ਜਾਣਾ ਨਹੀਂ ਕਿਤੇ ਮੈਨੂੰ ਸੌਬਰ ਕਹਦਾ ਨਾ ਇੱਥੇ ਉਦਨ ਜਾਣਾ ਸੀ ਵਿਆਹ ਕਿੱਥੇ ਜਾਣਾ ਹੈਗਾ ਤੇ ਮੈਂ ਤਾਂ ਮੈਂ ਨਹੀਂ ਜਾਣਾ ਉਹ ਆਹ ਕਿਦਾਂ ਹੀ ਵਿਆਹੜੇ ਕੀਤਾ ਆਹ ਭੱਲੋ ਵਾਲਿਆਂ ਦਾ ਆਹ ਆਹ ਭੱਲੋ ਵਾਲਿਆਂ ਦਾ ਹੈਨਾ ਹਾਂ ਪਰ ਉਹਦੇ ਪਿੱਕੇ ਉੱਥੇ ਤੂੰ ਬਿਲਕੁਲ ਨਹੀਂ ਜਾਣਾ ਹੁਣ ਨਹੀਂ ਤੇਰੇ ਰਸ ਦਾ ਸਾਰਾ ਦੇ ਹੋ ਗਿਆ ਤਾਂ ਮਰਿਆ ਮੁੱਕਾ ਤਾਂ ਮੈਂ ਤੈਨੂੰ ਛੱਡਦੀ ਆਹੋ ਛੱਡਣਾ ਨਹੀਂ ਛੱਡਣਾ ਤੇ ਮੇਰੇ ਪਿੱਕੇ ਨੇ ਤੈਨੂੰ ਕੀ ਕਿਹਾ ਉਹਨਾਂ ਨੇ ਕੀ ਕਿਹਾ ਨਹੀਂ ਤੈਨੂੰ ਕੀ ਕਿਹਾ ਉਹ ਚੰਗੇ ਨਹੀਂ ਲੱਗਦੇ ਉਹ ਬੇਚਾਰੇ ਤੇਰਾ ਸੋਹ ਬਾਰ ਬਣਦੇ ਆ ਚਾਹ ਤੂੰ ਆਪਾਂ ਚਲਾ ਦੇ ਬਸ ਉਹਨਾਂ ਨੂੰ ਉਹ ਹੈ ਜੋ ਕੁਝ ਉਹ ਹੀ ਕੁਝ ਹੈ ਤੇ ਕੀ ਸੁਣਤਾ ਕਰਨੀ ਉਹ ਇਹ ਚਲੋ ਵੀਡੀਓ ਚੱਲਣ ਯਾ ਇੰਨੇ ਚੰਗੇ ਆ ਨਾ ਮਾਮਾ ਪਰਿਵਾਰ ਸਾਰਾ ਮੇਰੀ ਇੰਨੀ ਇੱਜ਼ਤ ਕਰਦੇ ਆ ਨਾ ਉਹਦੋਂ ਮੈਂ ਚਲ ਕਾ ਉਹਦੋਂ ਠੀਕ ਨਹੀਂ ਨਹੀਂ ਗਈ ਮੈਂ ਹਰ ਵਿਆਹ ਚ ਹਰ ਪ੍ਰੋਗਰਾਮ ਚ ਸਾਰੇ ਅਟੈਂਡ ਕਰਦੀ ਆ ਤੇ ਇਹ ਬੇਬੇ ਨੂੰ ਐ ਵੀ ਹੋ ਗਿਆ ਵੀ ਇਹ ਕਿਉਂ ਨਹੀਂ ਆਈ ਕਿਉਂ ਨਹੀਂ ਕਿ ਤੂੰ ਚਲਾ ਕੇ ਆ ਤੂੰ ਦੇਖ ਲੈ ਹੈ ਮੇਰੇ ਪੇਕੇ ਕਹਿੰਦੇ ਨੂੰ ਕੁਝ ਕਹਿੰਦੇ ਆ ਕਹਿੰਦੇ ਤੂੰ ਹੋਰਨੇ ਕੀ ਕਹਿੰਦੇ ਤੈਨੂੰ ਕਹਿੰਦੇ ਸਾਡੀ ਪੂਰਸਾਂਵਾਂ ਤੇ ਮੈਨੂੰ ਪਵਾ ਕਹਿੰਦੇ ਤੈਨੂੰ ਤਾਂ ਕਦੀ ਉਹਨਾਂ ਨੇ ਕੋਈ ਕਿਹਾ ਹੀ ਨਹੀਂ ਨਾ ਸੁਣ ਨਾ ਬੋਲ ਨਾ ਬੋਲ ਹਰ ਜਾ ਸੁਣ ਨਾ ਬੋਲ ਇਹ ਬਹੁਤ ਆਪਣੇ ਇੰਨਾ ਇੰਨਾ ਗਤਰੀ ਹੈ ਨਾ ਸਭ ਸਭ ਕਸ਼ਰ ਦਾ ਸਾਹ ਕੋ ਹਾ ਹੁਣ ਛਿੱਲਣ ਪਤਾ ਕਿਉਂ ਕਰ ਲਗੀ ਆ ਦੋ ਨਹੀਂ ਛਿੱਲੇ ਜਾਣੇ ਇਹਦੇ ਕੋ ਬੀਬੀ ਪਖੰਡ ਵੇਖ ਦੇ ਦੋ ਨਹੀਂ ਛੱਲੇ ਜਾਣੇ ਇਹਨੇ ਕਿਉਂ ਕਰਨ ਲੱਗੀ ਮਾਰੀ ਲਈ ਸੀ ਆ ਹੁਣ ਖਾਂ ਵਧੀਆ ਖਾਂਦੀ ਪਿੰਦੀ ਆ ਆਪਣੇ ਮੋਜ ਨਾਲ ਖਾਂਦੀ ਪੀਂਦੀ ਮੋਜ ਨਾਲ ਆਈ ਹੁਣ ਇਹਦੇ ਹੱਥਾਂ ਇਹਦੇ ਹੱਥਾਂ ਦੇਖਣਾ ਸਵਾ ਵੀ ਦਿੱਤੀ ਉਹ ਫੱਕ ਲੈਣੀ ਹੈ ਬਾਕੀ ਜਦੋਂ ਮੈਂ ਫੱਕ ਲੈਣੀ ਆਹੋ ਦੇ ਦੇ ਤਾਂ ਮੈਂ ਫੱਕ ਲੈ ਆ ਇਹ ਦੇ ਦੇ ਨੀ ਆ ਦੇ ਲੈ ਲੈ ਮਨ ਦੇ ਦੇ ਮੈਂ ਕਿਤੇ ਮਾਸਾ ਇਹਨੂੰ ਵੀ ਮੈਂ ਕੀ ਕਹਿਣ ਲੱਗੀ ਸਰ ਮੈਂ ਹੈ ਹੀ ਨਹੀਂ ਇਹ ਨੇੜੇ ਤੇੜੇ ਹੈ ਨਹੀਂ ਮੈਂ ਕਿਹਾ ਸਵਾ ਦਾ ਨਾਂ ਲਿਆ ਨਹੀਂ ਵੀ ਮੈਂ ਕਿਹਾ ਜੋ ਤੇ ਦੋ ਕੁ ਦਿਨ ਮੈਂ ਦਿਖਾ ਦੂ ਤਾਂ ਬੜੀ ਹੱਥੀ ਖਾਣਾ ਦੋ ਕੱਟਣ ਲੱਗੀਆਂ ਮੈਨੂੰ ਨਾ ਉਹ ਤਾਂ ਜੋ ਮਰਦੀ ਆਪਣੀ ਹੱਥੀ ਦਾ ਮੈਂ ਤਾਂ ਤੇਰਾ ਦਿੱਤੇ ਆ ਹੀ ਖਾਣਾ ਆ ਜਾ ਤੇ ਤੇ ਜਬਾਨ ਬੰਦ ਹੁੰਦੀ ਆ ਗਿਆ ਹੈ ਆ ਕਿਉਂ ਕੱਟਣ ਲੱਗੀਆਂ ਮੈਨੂੰ ਉਹਨਾਂ ਨੇ ਕਿਹਾ ਵੀ ਇਹ ਇਹ ਦੇ ਪੇਕਿਆ ਨੇ ਸਾਰਿਆਂ ਨੇ ਕਿਹਾ ਕਹਿੰਦੇ ਇਹ ਕੋਈ ਬਿਲਕੁਲ ਕੰਮ ਨਾ ਕਰਾਈ ਤੂੰ ਸਾਰਾ ਕਰ ਲੈ ਨਹੀਂ ਆ ਨਾ ਗੱਲਾਂ ਸੁਣਦੀ ਰਹਿਣੀ ਐ ਐਦਾਂ ਕਿਹਾ ਉਹਨਾਂ ਨੇ ਸਾਰਿਆਂ ਨੇ ਮੈਨੂੰ ਆ ਬਸ ਤਾਂ ਕੱਟ ਦੋ ਉਹ ਝੂਠ ਹੈ ਨਾ ਉਹ ਕਹਿ ਨਹੀਂ ਸਕਦੇ ਮੇਰੀ ਗੱਲ ਕਦੀ ਨਹੀਂ ਕਹਿ ਸਕਦੇ ਕਿ ਉਹ ਮਰਦੀ ਹੋਵੇ ਸਾਬ ਇਹਦਾ ਝੂਠ ਕਹਿ ਸਕਦੇ ਕੋਲ ਮੈਨੂੰ ਕਟਣ ਨੂੰ ਜਿਹੜਾ ਉਹ ਬੇਸ਼ੱਕ ਕਹੇ ਨਾ ਕਰਾ ਕੰਮ ਮੈਂ ਕਰਾਉਣਾ ਹੀ ਕਰਾਉਣਾ ਆ ਦੇਖਿਓ ਜੋਰ ਨਾ ਤੇਰਾ ਐਦਾਂ ਕਰਦੀ ਐ ਇਹ ਹਾਂ ਅੱਖੇ ਲੱਗ ਜਾ ਅੱਖੇ ਤੇ ਮੈਂ ਦੱਸਿਆ ਕਿ ਲੈਣੀ ਐ ਦੇਣੀ ਐ ਤੇ ਇੱਥੇ ਹੀ ਐ ਨਾ ਐਦਾਂ ਕਰਿਆ ਕਰ ਕੰਗੀ ਰਿਆ ਕਰਿਆ ਕਰ ਰਿਆ ਕਰ ਅੱਛਾ ਲੈਣੀਆਂ ਦੇਣੀਆਂ ਨੇ ਹੱਥੋਂ ਨੇ ਦੇਵਾ ਕੇ ਦੇਣੀ ਦੇਖਿਆ ਹੱਥ ਧਵਾ ਕੇ ਫੇਰ ਦੇ ਦੇ ਲੈ ਯਾਰ ਅੱਛਾ ਅੱਛਾ ਵੀ ਮਤਲਬ ਚਾਹ ਪੀਣਾ ਵੀ ਹੱਥ ਮਾੜੇ ਹੋ ਗਏ ਨਹੀਂ ਦੁੱਤੇ ਹੁੰਦੇ ਆ ਪੰਜਾਰ ਖਾਨ ਵਾਲੇ ਮੇਰੇ ਮਾਂ ਮੋਤੀ ਆ ਜਾਂਦੇ ਘਰ ਆਪਣੇ ਆਪ ਨੇ ਕਹਿੰਦੀ ਮੰਮੀ ਕਹਿੰਦੀ ਕਿ ਮਾਂਪੁਰਸ਼ ਆ ਜਾਂਦੇ ਘਰ ਇਧਰ ਕੋਈ ਮਾਂਪੁਰਸ਼ ਆ ਜਾਂਦੇ ਘਰ ਮਾਂਪੁਰਸ਼ ਆਵੇਲਾ ਇਹ ਮਾਂਪੁਰਸ਼ ਅੱਦਾ ਮਾਂਪੁਰਸ਼ਾਂ ਦਾ ਚੰਗੇ ਹੋਏ ਨੇ ਕਹਿੰਦੇ ਹੁੰਦੇ ਪਹਿਲਾਂ ਹੈ ਮਾਪੇ ਦਾ ਫੇਰ ਹੁੰਦਾ ਫੇ ਮਾਂ ਪੁਰਸ਼ ਉਹ ਲੋਕਾਂ ਵਾਸਤੇ ਮੇਰੇ ਲਈ ਨਹੀਂ ਇਹ ਚੀਜ਼ ਹੈਗੀ ਉਹ ਤੇਰੇ ਤੈਨੂੰ ਹੀ ਪਰੋਣੇ ਪੈਣੇ ਆ ਕਹਿੰਦੇ ਮਾਂ ਵੀ ਪੂਜਾ ਦਾ ਰੱਬ ਦੀ ਪੂਜਾ ਹੈ ਪਰ ਮਾਂ ਦੀ ਪੂਜਾ ਹੈ ਇਹ ਕਹਿੰਦੀ ਮਾਂ ਪੁਰਸ਼ਾਂ ਦੀ ਕਰਨੀ ਕਿਹੜੇ ਮਾਂ ਪੁਰਸ਼ ਮਾਂ ਪੁਰਸ਼ ਕੀ ਕਹਿੰਦੇ ਤੇ ਮਾਂ ਪੁਰਸ਼ ਕਹਿੰਦੇ ਤੇ ਮਾਂ ਪੁਰਸ਼ ਮਾਪੇ ਆਪਣੀ ਮਾਂ ਪੁਰਸ਼ ਨੇ ਆ ਬੇਬੇ ਦਿੱਤੀ ਐ ਤਾਂ ਦੀ ਹੋਰ ਕੀ ਚਾਹੀਦਾ ਮੈਨੂੰ ਗਾਲਾਂ ਖਾਣ ਨੂੰ ਹੋਰ ਕੀ ਚਾਹੀਦਾ ਦੇਖ ਐਨੇ ਨਹੀਂ ਵੱਡਾ ਬੰਦੇ ਇਹਨੇ ਬੰਦਾ ਬਣਨਾ ਬੜੀ ਤੇ ਹੁਣ ਟਪ ਚੁੱਕੀ ਸਭ ਕੁਝ ਮੇਰਾ ਨਾ ਦਾ ਇਹ ਇਹ ਨਾ ਨੇ ਮੇਰੀ ਸਾਸੀ ਨੂੰ ਕੁਝ ਲੱਗਦਾ ਆਪੇ ਮੇਰੀ ਕਮੈਲ ਦੇ ਕੋ ਪੁੱਤੀ ਦਾ ਬਸਾ ਨੂੰ ਕਲਦੀਪ ਕੋਰੀ ਆ ਧਿਆ ਪੁੱਛ ਮੇਰੇ ਮਾਪਿਆਂ ਦਾ ਕਹਿ ਸਕਦੇ ਕਹਿੰਦੇ ਕਪਤੀ ਬੜੀ ਆ ਤੂੰ ਕਪਤੀ ਮੈਨੂੰ ਕਦੀ ਨਹੀਂ ਕਿਹਾ ਅਜੇ ਤੇਰੇ ਕਹਿ ਸਕਦੇ ਗੱਜੇ ਤੇਰੇ ਨੂੰ ਕੁਝ ਤਾਂ ਹੀ ਲਾਭੇ ਹੋ ਗਏ ਵੀ ਇਹ ਤਾਂ ਨਹੀਂ ਕੱਟ ਸਕਦੇ ਇੱਕ ਕਲਦੀਪ ਕੋਰੀ ਆ ਕੱਟਣ ਢਈ ਬੱਲੇ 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 ਉਹ ਬੱਸ ਕਰ ਕੇ ਮੇਰੇ ਮੇਰੇ ਵਰਗਾ ਸੁਭਾਅ ਕੇ ਦਾ ਮੈਂ ਕਹਿੰਦਾ ਆਪਣੀ ਤਰੀਖ ਨਹੀਂ ਕਰੀ ਜਾਂਦੀ ਤੇਰੇ ਨੋਕਾ ਕਿਉਂ ਨਹੀਂ ਨਾ ਰੱਖੇ ਵੇ ਚੰਗਾ ਸੀ ਤਾਂ ਉਹਨਾਂ ਨੂੰ ਕਿਉਂ ਮਾਰਦੇ ਨਾ ਉਹ ਕਿਤੇ ਛੱਟਿਆ ਪਛੜਿਆ ਨਹੀਂ ਉਹ ਨਾ ਪੁੱਤ ਵੀ ਕਿਉਂ ਨਹੀਂ ਨਾ ਰੱਖਿਆ ਜੇ ਚੰਗੀ ਸੀ ਤੇ ਤਾਂ ਫੇਰ ਹੁਣ ਜਿੱਥੇ ਦੇ ਕਿਉਂ ਉੱਥੇ ਮਾਰਨਾ ਕੋਈ ਜਾਨਾ ਬੱਕਰੇ ਕੀਤਾ ਉਹਨਾਂ ਦੀ ਬੱਕਰੇ ਕਰਨਾ ਚਾਹੇ ਤੂੰ ਪੱਤੀ ਉਹ ਵੀ ਖੇ ਹੋ ਗਿਆ ਹਾਂ ਹਾਂ ਤਾਂ ਹੁਣ ਮੁੰਡੇ ਬੱਕਰੇ ਹੋ ਹੀ ਜਾਂਦੇ ਆ ਤੂੰ ਵੀ ਹੋ ਗਿਆ ਬੱਕਰੇ ਜਾ ਤੂੰ ਜਾ ਤੂੰ ਵਿੱਚ ਕਹ ਤੂੰ ਵੀ ਚਾ ਲਾ ਲੈ ਹੁਣ ਮੈਂ ਤਾਂ ਪਰਦੀ ਨਾ